ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਬਿਲਕੁਲ ਸਕਰੀਨ ਤੇ ਤੁਸੀਂ ਅ, ਅ, ਮੱਝਾਂ ਦੇਖ ਰਹੇ ਹੋ, ਦੋ ਮੱਝਾਂ ਦਿਖਾਉਣੀਆਂ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਠੀਕ ਆ ਜੀ, ਬਾਈ ਜਤਿੰਦਰ ਮੇਰੇ ਸਾਹਮਣੇ ਆ। ਦੋ ਮੱਝਾਂ ਦਿਖਾਉਣੀਆਂ ਦੋਸਤੋ, ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈ ਲੈਂਦੇ ਆ। ਵੀਰ ਜੀ, ਬਿਲਕੁਲ ਪਹਿਲੇ ਨੰਬਰ ਵਾਲੀ ਇਸ ਮੱਝ ਦੀ ਜਾਣਕਾਰੀ ਦੇ ਦਿਓ, ਕਿੰਨਵਾਂ ਸੂਆ ਸੂਈ ਹੈ ਜੀ?
ਇਹ ਵੀਰ ਜੀ ਤੀਜਾ ਸੂਆ ਸੂਈ ਏ, ਕੱਲ ਦੀ ਸੂਈ ਏ।
ਤੀਜਾ ਸੂਆ, ਕੱਲ ਦੀ ਸੂਈ ਹੈ ਜੀ।
ਕੱਲ ਸੂਈ, ਕੱਲ ਦੁਪਹਿਰ ਦੀ ਸੂਈ ਜੀ। ਉਹ ਕੱਟੀ।
ਬੱਚਾ ਕੀ ਨੀਚੇ ਜੀ? ਨੀਚੇ ਕੱਟੀ ਆ ਦੋਸਤੋ।
ਹਾਂਜੀ।
ਬਾਕੀ ਹਵਾਨੇ ਦੀ, ਅੱਡਰ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰੋ। ਬਹੁਤ ਚੰਗਾ ਖੁੱਲਾ ਲੇਵਾ ਲੈ ਕੇ ਕਰਮਾਂ ਵਾਲੀ ਅ, ਤੁਰੀ ਫਿਰਦੀ ਆ। ਤੇ ਬਿਲਕੁਲ ਤਾਂ ਦੋਸਤੋ ਦਸ ਲੀਟਰ ਹੁਣ ਬੌਲਾ ਨਾ ਜੀ, ਸਟਾਰਟਿੰਗ ਬੌਲਾ ਹੈ ਅੱਜ, ਅੱਜ ਦੂਜੇ ਦਿਨ ਦਾ।
ਦਸ ਲੀਟਰ ਬੋਲਾ ਸਟਾਰਟਿੰਗ, ਦਸ ਲੀਟਰ ਤੋਂ। ਹਾਂਜੀ।
ਠੀਕ ਆ। ਇੱਕ ਜਿਹੜੀ ਅਗਲੀ ਮੱਝ ਹੈ ਵੀਰ ਜੀ, ਉਹਦੀ ਡਿਟੇਲ ਕੀ ਆ?
ਇਹ ਸੂਈ ਆ ਛੇਵਾਂ ਦਿਨ ਜੇ।
ਅੱਜ ਛੇਵਾਂ ਦਿਨ ਆ, ਮਗਰ ਬੱਚਾ ਜੀ?
ਕੱਟ ਕੱਟਾ ਕੱਟਾ ਕੱਟਾ।
ਮਗਰ ਕੱਟਾ ਦੋਸਤੋ, ਇਸ ਦੇ ਨੀਚੇ ਕੱਟਾ ਹੈ। ਤੇ ਹੁਣ ਮੌਕੇ ਦਾ ਕਿੰਨਾ ਹਾਜ਼ਰ ਦੁੱਧ ਆ ਜੀ?
ਬਾਰਾਂ ਕਿਲੋ।
ਬਾਰਾਂ ਕਿਲੋ ਜਿਹੜਾ ਆਪਾਂ ਚਵਾ ਦੇਣਾ ਜੀ।
ਚਵਾ ਦੇਣਾ, ਕੋਈ ਬੋਲਾ ਮੰਨੇ, ਕੋਈ ਦੁੱਧ ਮੰਨੇ।
ਸੰਪਰਕ ਨੰਬਰ ਆਪਣੇ ਦੱਸ ਦਿਓ ਜੀ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਆ, ਇਹ ਨੰਬਰਾਂ ਤੇ ਦੋਸਤੋ ਤੁਸੀਂ ਸੰਪਰਕ ਕਰਨਾ ਹੈਗਾ।